ਤੁਸੀਂ ਦੇਖ ਰਹੇ ਹੋ Sarab Dharam News ਚੈਨਲ। ਅੱਜ ਸਾਡੀ ਟੀਮ ਪਹੁੰਚੀ ਪਿੰਡ ਫੁਗਲਾਣਾ, ਜ਼ਿਲ੍ਹਾ Hoshiarpur ਵਿਖੇ, ਜਿੱਥੇ ਕਿ ਦਰਬਾਰ ਪੀਰ ਬਾਬਾ ਮੁਰਾਦ ਸ਼ਾਹ ਜੀ ਨਡਾਲੇ ਵਾਲੇ ਜੀ ਦੀ ਮਜ਼ਾਰ ਤੇ ਸਮੂਹ ਨਗਰ ਵਾਸੀ, ਗ੍ਰਾਮ ਪੰਚਾਇਤ, NRI ਵੀਰਾਂ ਤੇ ਇਲਾਕੇ ਦੇ ਸਹਿਯੋਗ ਨਾਲ ਪੀਰ ਬਾਬਾ ਮੁਰਾਦ ਸ਼ਾਹ ਜੀ ਨਡਾਲੇ ਵਾਲਿਆਂ ਦੀ ਯਾਦ ਵਿੱਚ ਸਾਲਾਨਾ ਜੋੜ ਮੇਲਾ ਧੂਮ-ਧਾਮ ਨਾਲ ਕਰਵਾਇਆ ਗਿਆ। ਇਸ ਬਾਰੇ ਪ੍ਰਬੰਧਕਾਂ ਨੇ Sarab Dharam News ਟੀਮ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਸਾਲਾਨਾ ਜੋੜ ਮੇਲੇ ਮੌਕੇ ਚਾਦਰ, ਚਿਰਾਗ ਅਤੇ ਝੰਡੇ ਦੀ ਰਸਮ ਅਦਾ ਕੀਤੀ ਗਈ। ਇਸ ਮੌਕੇ ਸਾਲਾਨਾ ਜੋੜ ਮੇਲੇ ਵਿੱਚ ਬਸ਼ੀਰ ਕਵਾਲ ਐਂਡ ਪਾਰਟੀ ਵੱਲੋਂ ਪੀਰਾਂ ਦੀ ਮਹਿਫਲ ਸਜਾਈ ਗਈ ਤੇ ਇਸ ਮੌਕੇ ਸਾਈਂ ਰਾਜਾ ਮੀਆਂ ਫੁਗਲਾਣਾ, ਬਾਬਾ ਗੋਨੀ ਸ਼ਾਹ ਫੁਗਲਾਣਾ, ਸਾਈਂ ਸੰਤੋਖ ਰਾਣਾ, ਸਾਈਂ ਜਸਵਿੰਦਰ, ਪੰਡਤ ਵੀਰ ਬਹਾਦਰ ਤਿਵਾੜੀ, ਬਾਬਾ ਹਰਭਜਨ ਸਿੰਘ ਮਾਨਾ, ਬਾਬਾ ਗੁਰਬਚਨ ਸਿੰਘ ਨਰੂੜ, ਬਾਬਾ ਰੋਹਨ ਮੱਲ ਮਜਾਰਾ ਆਦਿ ਫੱਕਰ ਫਕੀਰਾਂ ਨੇ ਪੁੱਜ ਕੇ ਹਾਜ਼ਰੀ ਭਰੀ। ਇਸ ਮੌਕੇ ਸਾਲਾਨਾ ਜੋੜ ਮੇਲੇ ਵਿੱਚ ਅਜੇਪਾਲ, ਰਮਨਦੀਪ, ਲਖਵਿੰਦਰਪਾਲ, ਹਰਬੰਸ ਲਾਲ, ਰਕੇਸ਼, ਵਰਿੰਦਰ ਰਾਣਾ, ਰਣਜੋਧ ਰਾਣਾ, ਹਰਮਨ ਰਾਣਾ, ਰਵੀ ਕੁਮਾਰ, ਬਲਜਿੰਦਰ ਰਾਣਾ, ਹਰਮਨ ਰਾਣਾ, ਬਲਰਾਮ ਰਾਣਾ, ਸ਼ੈਲੀ ਰਾਣਾ, ਰਮਨਦੀਪ ਰਾਣਾ, ਲੱਭੂ ਰਾਣਾ, ਪਰਮਿੰਦਰ ਬੰਗੜ, ਰਵੀ ਬੰਗੜ, ਪ੍ਰਦੀਪ ਰਾਣਾ, ਜੋਗਿੰਦਰਪਾਲ, ਗਿਰਧਾਰੀ ਲਾਲ, ਗੁਰਬਖਸ਼ ਕੌਰ, ਜੋਗਿੰਦਰਪਾਲ, ਮਦਾਨ ਲਾਲ, ਜਤਿੰਦਰ ਕੁਮਾਰ ਰਾਣਾ, ਲਾਡੀ ਰਾਣਾ, ਕੁਲਵਿੰਦਰਜੀਤ ਸਿੰਘ, ਗਿਆਨ ਗੌਰਵ ਰਾਣਾ, ਲਖਵਿੰਦਰਪਾਲ, ਬੱਬੀ ਮਹਿੰਦੀ, ਮੋਂਟੂ ਰਾਣਾ, ਕੱਟੂ ਰਾਣਾ, ਮਦਨ ਗੋਪਾਲ ਆਦਿ ਇਸ ਮੌਕੇ ਹਾਜ਼ਰ ਸਨ। ਆਓ ਅਸੀਂ ਦੇਖਦੇ ਹਾਂ ਇਸ ਮੌਕੇ ਦੇ ਕੁਝ ਲਾਈਵ ਤਸਵੀਰਾਂ। ਤੁਸੀਂ ਦੇਖ ਰਹੇ ਹੋ ਜਥੇਦਾਰ ਦਲਜੀਤ ਸਿੰਘ ਸੋਢੀ ਮਾਲਪੁਰ ਦੇ ਨਾਲ ਮਾਸਟਰ ਮੋਹਨ ਸਿੰਘ ਡਾਂਡੀਆਂ ਦੀ ਖਾਸ ਰਿਪੋਰਟ, Sarab Dharam News ਚੈਨਲ, Hoshiarpur।
ਬੋਲਦਾ ਜੀ ਤੋਤਾ ਐਵੇਂ ਨੀ ਬੋਲਦਾ,
ਬੋਲਦਾ ਜੀ ਤੋਤਾ ਐਵੇਂ ਨੀ ਬੋਲਦਾ,
ਜੀ ਤੋਤਾ ਐਵੇਂ ਨੀ ਬੋਲਦਾ,
ਨਹੀਂ ਬੋਲਦਾ ਜੀ ਤੋਤਾ ਐਵੇਂ ਨੀ ਬੋਲਦਾ, ਤੋਤਾ ਐਵੇਂ ਨੀ ਬੋਲਦਾ, ਨਹੀਂ ਬੋਲਦਾ ਜੀ ਤੋਤਾ ਐਵੇਂ ਨੀ ਬੋਲਦਾ,
ਬੋਲਦਾ ਜੀ ਬੋਲਦਾ ਜੀ ਤੋਤਾ ਨਹੀਂ ਬੋਲਦਾ,
ਤੋਤਾ ਐਵੇਂ ਨੀ ਬੋਲਦਾ, ਨਹੀਂ ਬੋਲਦਾ ਤੋਤਾ ਐਵੇਂ ਨੀ ਬੋਲਦਾ,
ਨਹੀਂ ਬੋਲਦਾ
ਤੋਤਾ ਐਵੇਂ ਨੀ ਬੋਲਦਾ, ਨਹੀਂ ਬੋਲਦਾ ਤੋਤਾ ਐਵੇਂ ਨੀ ਬੋਲਦਾ।
ਓਏ ਮੋਰ ਕਾਟੋ ਰੱਬ ਫਿਰਦਾ ਡੋਲਦਾ,
ਓਏ ਮੋਰ ਕਾਟੋ ਰੱਬ ਫਿਰਦਾ ਡੋਲਦਾ,
ਓਏ ਮੋਰ ਕਾਟੋ ਰੱਬ ਫਿਰਦਾ ਡੋਲਦਾ,
ਓਏ ਮੋਰ ਕਾਟੋ ਰੱਬ ਫਿਰਦਾ ਡੋਲਦਾ।
ਇਹ ਗੱਲ ਨਹੀਂ ਮਸਜਿਦ ਮੰਦਰ ਦੀ, ਸਭ ਖੇਡ ਹੈ ਤੇਰੇ ਅੰਦਰ ਦੀ।
ਇਹ ਗੱਲ ਨਹੀਂ ਮਸਜਿਦ ਮੰਦਰ ਦੀ, ਸਭ ਖੇਡ ਹੈ ਤੇਰੇ ਅੰਦਰ ਦੀ।
ਇਹ ਗੱਲ ਨਹੀਂ ਮਸਜਿਦ ਮੰਦਰ ਦੀ, ਸਭ ਖੇਡ ਹੈ ਤੇਰੇ ਅੰਦਰ ਦੀ। ਜੋ ਕੁਛ ਲੱਭਣਾ ਇੱਥੋਂ ਹੀ ਲੱਭ, ਇੱਥੋਂ ਹੀ ਲੱਭਣਾ। ਢੋਲਕ ਤੇ ਜਿਹੜਾ ਨਾ ਘੜੀ ਘੜੀ ਐ ਨਹੀਂ, ਇਹ ਓਨੀ ਲੈ ਲਿਆ ਕਰ ਜਿੱਥੇ ਢਾਹ ਆਉਂਦੀ ਢਾਹ ਲੈਣੀ ਆ, ਜਿੱਥੇ ਚੱਲਿਆ ਕੁੱਬੀ ਭਰਨੀ, ਕੁੱਬੀ ਭਰਨੀ। ਇਹ ਗੱਲ ਨਹੀਂ ਮਸਜਿਦ ਮੰਦਰ ਦੀ, ਸਭ ਖੇਡ ਹੈ ਤੇਰੇ ਅੰਦਰ ਦੀ।
ਇਹ ਗੱਲ ਨਹੀਂ ਮਸਜਿਦ ਮੰਦਰ ਦੀ, ਸਭ ਖੇਡ ਹੈ ਤੇਰੇ ਅੰਦਰ ਦੀ।
ਤੇਰੀ ਸੋਬਤ ਮਸਤ ਕਲੰਦਰ ਦੀ, ਤੇਰੀ ਸੋਬਤ ਮਸਤ ਕਲੰਦਰ ਦੀ,
ਤੇਰੀ ਸੋਬਤ ਮਸਤ ਕਲੰਦਰ ਦੀ, ਤੇਰੀ ਸੋਬਤ ਮਸਤ ਕਲੰਦਰ ਦੀ।
ਬੰਦੇ ਵਿੱਚ ਮੌਲਾ ਵੇਖ, ਤੋਤਾ ਐਵੇਂ ਨਹੀਂ ਬੋਲਦਾ।
ਉਹ ਨਹੀਂ ਬੋਲਦਾ ਤੋਤਾ ਐਵੇਂ ਨਹੀਂ, ਹਾਂ, ਨਹੀਂ ਬੋਲਦਾ ਤੋਤਾ ਐਵੇਂ ਨਹੀਂ ਬੋਲਦਾ, ਨਹੀਂ ਬੋਲਦਾ ਤੋਤਾ ਐਵੇਂ ਨਹੀਂ ਬੋਲਦਾ।
ਬਾਹਰੋਂ ਧੋ ਲੈ ਲੱਤਾਂ ਗੋਡੇ, ਅੰਦਰੋਂ ਰਹੀ ਪਲੀਤੀ।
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 ਕੰਨਾਂ ਨੂੰ ਹੱਥ ਲਾਵੇਂ ਪਹਿਲਾਂ, ਫੇਰ ਨਮਾਜ਼ ਨਾ ਕੀਤੀ।
ਕੰਨਾਂ ਨੂੰ ਹੱਥ ਲਾਵੇਂ ਪਹਿਲਾਂ, ਫੇਰ ਨਮਾਜ਼ ਨਾ ਕੀਤੀ।
ਕੰਨਾਂ ਨੂੰ ਹੱਥ ਲਾਵੇਂ ਪਹਿਲਾਂ, ਫੇਰ ਨਮਾਜ਼ ਨਾ ਕੀਤੀ।
ਕੰਨਾਂ ਨੂੰ ਹੱਥ ਲਾਵੇਂ ਪਹਿਲਾਂ, ਫੇਰ ਨਮਾਜ਼ ਨਾ ਕੀਤੀ।
ਤੇਰਾ ਦਿਲ ਖਲਾਵੇ ਮੁੰਡੇ ਕੁੜੀਆਂ,
ਦਿਲ ਖਲਾਵੇ ਮੁੰਡੇ ਕੁੜੀਆਂ,
ਦਿਲ ਖਲਾਵੇ ਮੁੰਡੇ ਕੁੜੀਆਂ, ਤੂੰ ਸਜਦੇ ਕਰੇ ਮਸੀਤੀ, ਤੂੰ ਸਜਦੇ ਕਰੇ ਮਸੀਤੀ।
ਦਿਲ ਖਲਾਵੇ ਮੁੰਡੇ ਕੁੜੀਆਂ।
ਦੁਨੀਆਦਾਰਾ ਰੱਬ ਦੇ ਨਾਲ,
ਦੁਨੀਆਦਾਰਾ ਰੱਬ ਦੇ ਨਾਲ,
ਦੁਨੀਆਦਾਰਾ ਰੱਬ ਦੇ ਨਾਲ,
ਦੁਨੀਆਦਾਰਾ ਰੱਬ ਦੇ ਨਾਲ।
420 ਤੈਂ ਕੀਤੀ, ਤੋਤਾ ਐਵੇਂ ਨਹੀਂ ਬੋਲਦਾ।
ਨਹੀਂ ਬੋਲਦਾ ਤੋਤਾ ਐਵੇਂ ਨਹੀਂ ਬੋਲਦਾ, ਨਹੀਂ ਬੋਲਦਾ ਤੋਤਾ ਐਵੇਂ ਨਹੀਂ ਬੋਲਦਾ।
ਬਾਬਾ ਮੁਰਾਦ ਸ਼ਾਹ ਜੀ ਦਾ। ਜਿਸ ਤਰ੍ਹਾਂ ਆਪ ਸਾਰੀਆਂ ਸੰਗਤਾਂ ਨੂੰ ਪਤਾ ਹੀ ਹੈ ਕਿ ਹਰ ਇੱਕ ਸਾਲ ਦੀ ਤਰ੍ਹਾਂ ਪੀਰ ਬਾਬਾ ਮੁਰਾਦ ਸ਼ਾਹ ਜੀ ਨਡਾਲੇ ਵਾਲੀ ਸੱਚੀ ਸਰਕਾਰਾਂ ਦੇ ਨਾਂ 'ਤੇ ਜੋ ਉਹਨਾਂ ਦਾ ਉਰਸ ਮਨਾਇਆ ਗਿਆ ਹੈ, ਤੇ ਜੋ ਵੀ ਸਾਰੇ ਹੀ ਪ੍ਰਬੰਧਕ ਪਿੰਡ ਵਾਸੀਆਂ ਦੇ ਵੱਲੋਂ ਬੜੀ ਧੂਮ-ਧਾਮ ਤੇ ਸ਼ਰਧਾ ਨਾਲ ਮਨਾਇਆ ਗਿਆ ਹੈ। ਸਾਰੇ ਆਏ ਹੋਏ ਫੱਕਰ ਫਕੀਰਾਂ ਦਾ ਬੜਾ ਹੀ ਧੰਨਵਾਦ ਕਰਦੇ ਹਾਂ। ਸਾਰਿਆਂ ਦਾ ਧੰਨਵਾਦ ਜੀ। ਜੈ ਪੀਰਾਂ ਦੀ, ਜੈ ਪੀਰਾਂ ਦੀ, ਜੈ ਪੀਰਾਂ ਦੀ।
ਜੈਕਾਰਾ ਬਾਬਾ ਮੁਰਾਦ ਸ਼ਾਹ ਜੀ ਦਾ ਜੀ। ਇਸ ਦਰਬਾਰ 'ਤੇ ਹਰ ਸਾਲ ਦੀ ਤਰ੍ਹਾਂ ਐਤਕੀ ਵੀ ਇਸ ਸਾਲ ਬਾਬਾ ਜੀ ਦਾ ਮੇਲਾ ਕਰਾਇਆ ਜਾਇਆ। ਇਸ ਮੇਲੇ ਦੀ ਕਮੇਟੀ ਨੇ ਜੋ ਵੀ ਆਪਣੇ ਅਜੇਪਾਲ ਜੀ ਤੇ ਲੱਖਾ ਜੀ ਤੇ ਹੋਰ ਕੁੱਕੂ ਜੀ ਤੇ ਮਿੰਟੂ ਜੀ, ਸਾਰੇ ਰਲ ਕੇ, ਹੋਰ ਪਿੰਡ ਵਾਲੇ ਰਲ ਕੇ ਸਾਰੇ ਪ੍ਰੋਗਰਾਮ ਕਰਾ ਰਹੇ ਆ। ਹਰ ਸਾਲ ਦੀ ਤਰ੍ਹਾਂ ਜਿੱਦਾਂ ਅੱਗੇ ਵੀ ਪ੍ਰੋਗਰਾਮ ਕਰਾਈ ਜਾਈਦਾ, ਉਸ ਤਰ੍ਹਾਂ ਹੁਣ ਵੀ ਕਰਾਈ ਜਾਂਦਾ ਆ। ਤੇ ਪਿੰਡ ਦੇ ਸਹਿਯੋਗ ਦੇ ਨਾਲ, ਬਾਬਾ ਜੀ ਦੀ ਕਿਰਪਾ ਦੇ ਨਾਲ ਅੱਜ ਵੀ ਲੰਗਰ ਚੱਲਦੇ ਆ ਤੇ ਕੱਲ੍ਹ ਵੀ ਚੱਲਦੇ ਸੀ ਤੇ ਹਰ ਸਾਲ ਚੱਲਦੇ ਰਹਿਣਗੇ। ਜੈਕਾਰਾ ਬਾਬਾ ਮੁਰਾਦ ਸ਼ਾਹ ਜੀ ਦਾ, ਬੋਲ ਸੱਚੇ।